ਨਹੀਂ, ਮੈਂ ਤਾਂ ਨਹੀਂ ਕੋਈ ਡਾਊਟ ਕੀਤਾ।
ਨਹੀਂ, ਤੁਹਾਨੂੰ ਲੱਗਦਾ ਵੀ ਛੱਡ ਸਕਦੇ ਨੇ ਉਹ?
ਦੇਖੋ, ਜਿਹੜਾ ਅਮਲੀ ਹੋ ਜੇ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਇਹ, ਉਹਦੀ ਟਰੀਟਮੈਂਟ ਹੁੰਦੀ ਹੈ, ਉਹਨੂੰ ਐ ਹੌਲ ਪੈ ਜਾਂਦੇ ਆ ਜਦੋਂ ਨਸ਼ਾ ਥੋੜ੍ਹਾ ਹੋ ਜੇ, ਤੇ ਟਰੀਟਮੈਂਟ ਤਾਂ ਹੋਊਗੀ।
ਪ੍ਰਧਾਨ ਸਾਹਿਬ ਜੀ।
ਬਰਨਾਲਾ ਰੈਲੀ ਦੌਰਾਨ ਭਗਵੰਤ ਮਾਨ ਵੱਲੋਂ ਸ਼ਰਾਬ ਛੱਡਣ ਦੇ ਐਲਾਨ ਤੋਂ ਬਾਅਦ ਹੁਣ ਤੱਕ ਵੱਖ-ਵੱਖ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਇਸੇ ਤਰ੍ਹਾਂ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਭਗਵੰਤ ਮਾਨ ਦੇ ਸ਼ਰਾਬ ਛੱਡਣ ਦੇ ਐਲਾਨ ਤੇ ਤੰਜ ਕੱਸਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਵੈਸੇ ਤਾਂ ਅਮਲੀ ਵਿਅਕਤੀ ਸ਼ਰਾਬ ਛੱਡ ਨਹੀਂ ਸਕਦਾ, ਪਰ ਜੇਕਰ ਭਗਵੰਤ ਮਾਨ ਹੁਣ ਐਲਾਨ ਕਰ ਹੀ ਚੁੱਕਿਆ ਤਾਂ ਸੰਗਰੂਰ ਵਿੱਚ ਇੱਕ ਅਲੱਗ ਤੋਂ ਕਮੇਟੀ ਦਾ ਗਠਨ ਕੀਤਾ ਜਾਣਾ ਚਾਹੀਦਾ ਹੈ, ਜਿਹੜਾ ਭਗਵੰਤ ਮਾਨ ਦੇ ਉੱਤੇ ਨਿਗਰਾਨੀ ਰੱਖੇ।
ਤੁਹਾਡੀ ਕੀ ਟੇਕ ਹੈ ਸਰ ਇਹਦੇ ਉੱਤੇ? ਕਿਉਂਕਿ ਤੁਹਾਡੇ ਓਪੋਨੈਂਟ।
ਦੇਖੋ, ਜਦੋਂ ਬੰਦਾ ਐਡਿਕਟ ਹੋ ਜੇ ਨਾ, ਉਹ ਛੱਡਣੀ ਬਹੁਤ ਮੁਸ਼ਕਲ ਹੁੰਦੀ ਹੈ। ਜਾਂ ਤਾਂ ਕੋਈ ਕਮੇਟੀ ਅਪੁਆਇੰਟ ਹੋਵੇ ਜਿਹੜੀ ਨਿਗਰਾਨੀ ਰੱਖੇ ਭਗਵੰਤ ਮਾਨ ਤੇ ਕੀ ਇਹ ਪੀਂਦੇ ਆ ਕਿ ਨਹੀਂ ਪੀਂਦੇ।
ਅੱਛਾ ਜੀ।
ਤੇ ਜੇ ਉਹ ਸੰਗਰੂਰ ਦੇ ਸਾਡੇ ਐਮ ਪੀ ਹੈਗੇ ਹੈ, ਸੰਗਰੂਰ ਹਲਕੇ ਦੀ ਡਿਊਟੀ ਬਣਦੀ ਹੈ ਕਿ ਇੱਕ ਛੋਟੀ ਜਿਹੀ ਕਮੇਟੀ ਤਾਂ ਬਣਾ ਦੇ ਜ਼ਿਲ੍ਹਾ।
ਉਹ ਕੌਣ, ਉਹ ਉਹ ਕਿਹਦੀ ਬਣੇ ਜੀ ਕਮੇਟੀ? ਉਹ ਪੋਲੀਟੀਕਲ ਪਾਰਟ
ਇਹ ਤਾਂ ਸੰਗਰੂਰ ਦੇ ਐਮ ਪੀ ਹੈ ਜੀ, ਮੈਂ ਤਾਂ ਹੈ ਨਹੀਂ, ਜਦੋਂ ਮੈਂ ਬਣੂੰਗਾ ਮੈਂ ਜਵਾਬ ਦੇ ਦੂੰ।
ਨਹੀਂ, ਕੋਈ ਐਡਮਿਨਿਸਟ੍ਰੇਸ਼ਨ ਅਪਾਇੰਟ ਕਰੇ ਜਾਂ ਪੋਲੀਟੀਕਲ?
ਨਹੀਂ, ਪ੍ਰੈਸ ਵੀ ਕਰ ਸਕਦੀ ਹੈ, ਸਾਰੇ ਪ੍ਰੈਸ ਬਹੁਤ ਜ਼ਬਰਦਸਤ
ਹੂੰ
ਇਹਦਾ ਹੁਣ ਤੇਰੀ ਡਿਊਟੀ ਲਾ ਦਿੰਦੇ।
ਹਾਂ ਹਾਂ
ਤੁਸੀਂ ਵੀ ਡਾਊਟ ਕਰਦੇ ਹੋ ਸਰ ਵੀ ਛੱਡ ਨਹੀਂ ਸਕਦੇ ਉਹ?
ਨਹੀਂ, ਮੈਂ ਤਾਂ ਨਹੀਂ ਕੋਈ ਡਾਊਟ ਕੀਤਾ।
ਨਹੀਂ, ਤੁਹਾਨੂੰ ਲੱਗਦਾ ਵੀ ਛੱਡ ਸਕਦੇ ਨੇ ਉਹ?
ਦੇਖੋ, ਜਿਹੜਾ ਅਮਲੀ ਹੋ ਜੇ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਇਹ, ਉਹਦੀ ਟਰੀਟਮੈਂਟ ਹੁੰਦੀ ਹੈ, ਉਹਨੂੰ ਐ ਹੌਲ ਪੈ ਜਾਂਦੇ ਆ ਜਦੋਂ ਨਸ਼ਾ ਥੋੜ੍ਹਾ ਹੋ ਜੇ, ਤੇ ਟਰੀਟਮੈਂਟ ਤਾਂ ਹੋਊਗੀ।
ਪ੍ਰਧਾਨ ਸਾਹਿਬ ਜੀ।
ਸੋ ਮਾਨ ਵੱਲੋਂ ਦਿੱਤੇ ਗਏ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਜਵਾਬ ਵੀ ਸਾਹਮਣੇ ਆਉਣ ਲੱਗੇ ਨੇ। ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤੇ ਗਏ ਇਸ ਬਿਆਨ ਤੇ ਬੋਲਦਿਆਂ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਇੱਕ ਸੁਲਝੇ ਹੋਏ ਵਿਅਕਤੀ ਨੇ ਅਤੇ ਉਹਨਾਂ ਨੂੰ ਅਜਿਹੀਆਂ ਬਿਆਨਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਕਿਹਾ ਕਿ ਬਰਨਾਲਾ ਵਿੱਚ ਜੋ ਭਗਵੰਤ ਮਾਨ ਵੱਲੋਂ ਸ਼ਰਾਬ ਛੱਡੀ ਗਈ ਹੈ, ਉਸ ਦਾ ਸਭ ਨੂੰ ਸਵਾਗਤ ਕਰਨਾ ਚਾਹੀਦਾ ਹੈ।
ਦੇਖੋ, ਇਹ ਮਾਨ ਸਾਹਿਬ ਬੜੇ ਸੁਲਝੇ ਹੋਏ ਅਧਿਕਾਰੀ ਵੀ ਰਹੇ ਨੇਗੇ, ਪੋਲੀਟੀਸ਼ੀਅਨ ਵੀ ਨੇ, ਉਹਨਾਂ ਨੂੰ ਅਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਹ ਬੰਦੇ ਦੀ ਪਰਸਨਲ ਲਾਈਫ ਹੁੰਦੀ ਹੈ, ਕਿਸੇ ਦੀ ਲਾਈਫ, ਕੋਈ ਪੀਂਦਾ, ਕੋਈ ਖਾਂਦਾ, ਕੁਛ ਮਰਜ਼ੀ ਕਰਦਾ, ਲੇਕਿਨ ਇੱਕ ਵਿਅਕਤੀ ਕਹਿ ਰਿਹਾ ਮੈਂ ਕਿ ਲੋਕਾਂ ਦੇ ਲਈ, ਮੈਂ ਸਮਾਜ ਦੇ ਲਈ ਆਪਣੇ ਜਿਹੜਾ ਆਪਦਾ ਸਰੀਰ ਉਹਨੂੰ ਹੋਰ ਜ਼ਿਆਦਾ ਮਿਹਨਤ ਕਰਨ ਤੇ ਲਾਉਣ ਦੇ ਲਈ ਜੇਕਰ ਮੈਂ ਕਦੇ ਨਾ ਕਦੇ ਪੀਂਦਾ ਸੀ ਉਹ ਛੱਡ ਦਾਂਗਾ, ਤਾਂ ਇਹਦਾ welcome ਹੋਣਾ ਚਾਹੀਦਾ ਸੀ, ਨਾ ਕਿ ਇਹਦੀ ਨਿੰਦਿਆ ਹੋਣੀ ਚਾਹੀਦੀ ਹੈ।
ਸੋ ਬੇਸ਼ੱਕ ਭਗਵੰਤ ਮਾਨ ਵੱਲੋਂ ਸ਼ਰਾਬ ਛੱਡਣ ਦੇ ਐਲਾਨ ਨੂੰ ਕਈ ਦਿਨ ਹੋ ਚੁੱਕੇ ਨੇ, ਪਰ ਹੁਣ ਤੱਕ ਲਗਾਤਾਰ ਭਗਵੰਤ ਮਾਨ ਤੇ ਨਿਸ਼ਾਨੇ ਕੱਸੇ ਜਾ ਰਹੇ ਨੇ। ਜਿੱਥੇ ਵਿਰੋਧੀਆਂ ਵੱਲੋਂ ਨਿਸ਼ਾਨੇ ਲਗਾਏ ਜਾ ਰਹੇ ਨੇ, ਉੱਥੇ ਆਮ ਆਦਮੀ ਪਾਰਟੀ ਦੇ ਆਗੂ ਹੁਣ ਤੱਕ ਭਗਵੰਤ ਮਾਨ ਦੇ ਇਸ ਐਲਾਨ ਦਾ ਸਵਾਗਤ ਕਰ ਰਹੇ ਨੇ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.